ਸਾਬਕਾ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੂੰ ਵੱਡਾ ਅਹੁਦਾ ਮਿਲ ਗਿਆ। ਆਮ ਆਦਮੀ ਪਾਰਟੀ ਨੇ ਸਾਬਕਾ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੂੰ ਵੱਡਾ ਅਹੁਦਾ ਦਿੱਤਾ ਹੈ। ਤਰਨਤਾਰਨ ਜਿਮਨੀ ਚੋਣ ਦੀ ਜਿੱਤ ਦੇ ਜਸ਼ਨਾਂ ਦੇ ਵਿਚਕਾਰ ਕੁਲਦੀਪ ਧਾਲੀਵਾਲ ਦੀ ਲਾਟਰੀ ਨਿਕਲੀ ਹੈ। ਕੁਲਦੀਪ ਧਾਲੀਵਾਲ ਨੂੰ ਅਹਿਮ ਤੇ ਖਾਸ ਤੇ ਵੱਡਾ ਅਹੁਦਾ ਦਿੱਤਾ ਗਿਆ। ਕੀ ਅਹੁਦਾ ਦਿੱਤਾ ਗਿਆ, ਇਹਦੇ ਬਾਰੇ ਗੱਲ ਕਰਦੇ ਆ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਖਬਰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ, ਜੇਕਰ ਤੁਸੀਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਲੈਣਾ। ਜੇਕਰ ਟੱਲੀ ਵਾਲਾ ਬਟਨ ਯਾਨੀ ਕਿ ਬੈਲ ਆਈਕਨ ਨਹੀਂ ਦੱਬਿਆ, ਉਹ ਦੱਬ ਲੈਣਾ ਤਾਂ ਜੋ ਤੁਹਾਡੇ ਤੱਕ ਨਵੀਆਂ ਖਬਰਾਂ ਦੇ ਨੋਟੀਫਿਕੇਸ਼ਨ ਸਮੇਂ ਸਿਰ ਅੱਪੜਦੇ ਰਹਿਣ। ਕੁਲਦੀਪ ਸਿੰਘ ਧਾਲੀਵਾਲ ਜਿਹੜੇ ਬਿਨਾਂ ਮਹਿਕਮੇ ਹੀ ਇੱਕ ਤਰ੍ਹਾਂ ਦੇ ਨਾਲ ਪੰਜਾਬ ਕੈਬਨਿਟ ਦਾ ਹਿੱਸਾ ਰਹੇ, ਪੰਜਾਬ ਦੇ ਵਿੱਚ ਵਜ਼ੀਰ ਰਹੇ। ਪਹਿਲਾਂ ਖੇਤੀਬਾੜੀ ਮੰਤਰੀ ਸੀ, ਪੰਚਾਇਤ ਮੰਤਰੀ ਸੀ, ਵੱਡੇ ਤੇ ਅਹਿਮ ਜਿਹੜੇ ਆ ਵਿਭਾਗ ਉਹਨਾਂ ਦੇ ਕੋਲੇ ਬਤੌਰ ਪੰਜਾਬ ਕੈਬਨਿਟ ਦੇ ਮੰਤਰੀ ਦੇ ਤੌਰ ਤੇ ਉਹਨਾਂ ਦੇ ਕੋਲ ਸੀ। ਪਰ ਉਹਨਾਂ ਨੂੰ ਪਹਿਲਾਂ ਉਹਨਾਂ ਤੋਂ ਵੱਡੇ ਵਿਭਾਗ ਖੋਹੇ ਗਏ, ਫਿਰ ਉਹਨਾਂ ਨੂੰ ਜਿਹੜਾ ਆਖਰੀ ਫੇਰਬਦਲ ਹੋਇਆ ਕੈਬਨਿਟ ਦੇ ਅੰਦਰ, ਉਹਦੇ 'ਚ ਉਹਨਾਂ ਨੂੰ ਬਾਹਰ ਕੱਢ ਦਿੱਤਾ ਗਿਆ ਤੇ ਉਹ ਹੁਣ ਵਿਧਾਇਕ ਸੀਗੇ ਸਾਦੇ ਸਾਦੇ। ਪਰ ਉਹ ਆਪਣੀ ਜਿਹੜੀ ਹੈ ਮਸਲਿਆਂ ਦੇ ਉੱਤੇ ਪਾਰਟੀ ਨੂੰ ਡਿਫੈਂਡ ਕਰਨ ਦੀ ਗੱਲ ਹੋਵੇ, ਪਾਰਟੀ ਦੀ ਗੱਲ ਰੱਖਣ ਦੀ ਗੱਲ ਹੋਵੇ, ਉਹ ਬਹੁਤ ਮੋਹਰੀ ਰਹਿੰਦੇ ਸੀ ਤੇ ਸੋਸ਼ਲ ਮੀਡੀਆ ਦਾ ਉਹ ਸ਼ਿੰਗਾਰ ਅਕਸਰ ਹੀ ਬਣਦੇ ਨੇ, ਚਾਹੇ ਪੋਜ਼ਿਟਿਵ ਹੋਵੇ ਚਾਹੇ ਨੈਗੇਟਿਵ ਹੋਵੇ। ਤੇ ਹੜ੍ਹਾਂ ਦੇ ਵਿੱਚ ਵੀ ਉਹਨਾਂ ਦੀ ਭੂਮਿਕਾ ਜਿਹੜੀ ਆ ਉਹ ਉਲੇਖਣੀ ਸੀ। ਉਹ ਜਿਹੜੀ ਹੈ ਉਹਨੇ ਆਪਣੀ ਦਸਤਕ ਜਿਹੜੀ ਆ ਉਹ ਦਿੱਤੀ ਹੈ। ਤੇ ਇਸ ਦੇ ਬਾਅਦ ਅੱਜ ਜਿਵੇਂ ਤਰਨਤਾਰਨ ਦੇ ਵਿੱਚ ਆਮ ਆਦਮੀ ਪਾਰਟੀ ਨੇ ਇੱਕ ਤਰ੍ਹਾਂ ਨਾਲ ਸੰਤੁਸ਼ਟੀਜਨਕ ਜਿੱਤ ਪ੍ਰਾਪਤ ਕੀਤੀ ਹੈ, ਉਸ ਤੋਂ ਬਾਅਦ ਹਰਮੀਤ ਸਿੰਘ ਸੰਧੂ ਲਗਭਗ 12,000 ਵੋਟ ਦੇ ਫਰਕ ਦੇ ਨਾਲ ਅਕਾਲੀ ਦਲ ਨੂੰ ਹਰਾ ਕੇ ਜਿੱਤੇ ਹੈ। ਉਸ ਤੋਂ ਬਾਅਦ ਕੁਲਦੀਪ ਸਿੰਘ ਧਾਲੀਵਾਲ ਦਾ ਵੀ ਬਿਆਨ ਆਇਆ ਤੇ ਨਾਲ ਦੀ ਨਾਲ ਉਹਨਾਂ ਲਈ ਇੱਕ ਖੁਸ਼ੀ ਦੀ ਗੱਲ ਇਹ ਆਈ ਕਿ ਉਹਨਾਂ ਨੂੰ ਪੰਜਾਬ ਦੇ ਵਿੱਚ ਪਾਰਟੀ ਦਾ ਮੁੱਖ ਬੁਲਾਰਾ ਨਿਯੁਕਤ ਕੀਤਾ ਗਿਆ। ਕੁਲਦੀਪ ਸਿੰਘ ਧਾਲੀਵਾਲ ਹੁਣ ਪਾਰਟੀ ਦੇ ਚੀਫ ਸਪੋਕਸਪਰਸਨ ਹੋਣਗੇ, ਪੰਜਾਬ ਸੂਬੇ ਦੇ ਪੰਜਾਬ ਇਕਾਈ ਦੇ ਉਹ ਮੁੱਖ ਬੁਲਾਰੇ ਹੋਣਗੇ। ਇਹ ਹੁਕਮ, ਇਹ ਨੋਟੀਫਿਕੇਸ਼ਨ, ਇਹ ਜਿਹੜਾ ਉਹਨਾਂ ਨੂੰ ਅਹੁਦਾ ਦਿੱਤਾ ਗਿਆ, ਇਸ ਦਾ ਬਕਾਇਦਾ ਆਮ ਆਦਮੀ ਪਾਰਟੀ ਦੇ ਸੋਸ਼ਲ ਮੀਡੀਆ ਦੇ ਉੱਤੇ ਜਿਹੜਾ ਉਹ ਦੱਸਿਆ ਗਿਆ। ਅਮਨ ਅਰੋੜਾ ਤੇ ਮਨੀਸ਼ ਸਿਸੋਦੀਆ ਦੇ ਦਸਤਖਤਾਂ ਵਾਲਾ ਇਹ ਹੁਕਮ ਦੀ ਜਿਹੜੀ ਕਾਪੀ ਆ ਉਹ ਸੋਸ਼ਲ ਮੀਡੀਆ ਤੇ ਵੀ ਆਈ, ਮੀਡੀਆ 'ਚ ਵੀ ਆਈ। ਕੁਲਦੀਪ ਸਿੰਘ ਧਾਲੀਵਾਲ ਹੁਣ ਮੁੱਖ ਬੁਲਾਰਾ ਹੋਣਗੇ। ਉਹ ਪਾਰਟੀ ਦੀ ਲਾਈਨ, ਸਰਕਾਰ ਦੀਆਂ ਖਾਮੀਆਂ, ਸਰਕਾਰ ਦੇ ਚੰਗੇ ਕੰਮ ਗਿਣਾਉਣ ਦੀ ਕੋਸ਼ਿਸ਼ ਅਕਸਰ ਤੁਹਾਨੂੰ ਮੀਡੀਆ 'ਚ ਕਰਦੇ ਦਿਖਣਗੇ। ਕੁਲਦੀਪ ਸਿੰਘ ਧਾਲੀਵਾਲ ਆਪਣੀ ਬੋਲਬਾਣੀ ਕਰਕੇ ਪਹਿਲਾਂ ਹੀ ਮੀਡੀਆ 'ਚ ਸੁਰਖੀਆਂ 'ਚ ਰਹਿੰਦੇ ਨੇ। ਮੀਡੀਆ ਦੇ ਅੰਦਰ ਉਹਨਾਂ ਨੂੰ ਕਾਫੀ ਚਰਚਿਤ ਚਿਹਰੇ ਵਜੋਂ ਦੇਖਿਆ ਜਾਂਦਾ ਹੈ। ਤੇ ਕੁਲਦੀਪ ਸਿੰਘ ਧਾਲੀਵਾਲ ਦਾ ਸਿਆਸੀ ਸਫ਼ਰ ਤੁਹਾਨੂੰ ਜਿਵੇਂ ਪਤਾ ਹੀ ਹੈ ਕਿ ਕੁਲਦੀਪ ਸਿੰਘ ਧਾਲੀਵਾਲ NRI ਸੀ। ਉਹ ਆਪਣੀ ਬਾਹਰ ਦੀ ਜਿਹੜੀ ਨਾਗਰਿਕਤਾ ਛੱਡ ਕੇ ਪੰਜਾਬ ਆਏ, ਉਹ ਆਮ ਆਦਮੀ ਪਾਰਟੀ ਨਾਲ ਜੁੜੇ, ਲੋਕ ਸਭਾ ਦੀ ਚੋਣ ਲੜੀ, ਹਾਰ ਗਏ, ਬਹੁਤ ਘੱਟ ਵੋਟਾਂ ਮਿਲੀਆਂ। ਉਸ ਤੋਂ ਬਾਅਦ 2022 ਦੇ ਵਿੱਚ ਵਿਧਾਨ ਸਭਾ ਹਲਕਾ ਅਜਨਾਲਾ ਤੋਂ ਉਹ ਵਿਧਾਇਕ ਬਣੇ, ਮੰਤਰੀ ਬਣੇ, ਮੰਤਰੀ ਮੰਡਲ ਚੋਂ ਬਾਹਰ ਗਏ। ਉਸ ਤੋਂ ਪਹਿਲਾਂ ਉਹ ਜਿਹੜਾ ਖੱਬੇ ਪੱਖੀ ਲਹਿਰ ਦੇ ਨਾਲ ਜੁੜੇ ਰਹੇ, ਫਿਰ ਉਹ ਕਾਂਗਰਸ ਦੇ ਨਾਲ ਵੀ ਜੁੜੇ ਰਹੇ। ਇਸੇ ਤਰ੍ਹਾਂ ਨਾਲ ਉਹਨਾਂ ਦਾ ਸਫ਼ਰ ਹੈ ਜਿਹੜਾ ਉਹ ਚੱਲਦਾ ਰਿਹਾ। ਕੁਲਦੀਪ ਸਿੰਘ ਧਾਲੀਵਾਲ ਦਾ ਇੱਕ ਡਾਇਲੋਗ ਜਿਹੜਾ ਟਮਾਟਰਾਂ ਵਾਲਾ, ਉਹ ਕਾਫੀ ਫੇਮਸ ਰਿਹਾ। ਲੋਕ ਉਹਨਾਂ ਨੂੰ ਟਰੋਲ ਵੀ ਕਰਦੇ ਰਹੇ, ਲੋਕ ਉਹਨਾਂ ਦੇ ਬਾਰੇ ਗੱਲਾਂ ਜਿਹੜੀਆਂ ਤਰ੍ਹਾਂ ਤਰ੍ਹਾਂ ਦੀਆਂ ਕਰਦੇ ਰਹੇ, ਪਰ ਕੁਲਦੀਪ ਸਿੰਘ ਧਾਲੀਵਾਲ ਆਪਣੀ ਚਾਲ ਚੱਲਦੇ ਰਹੇ ਹਮੇਸ਼ਾ। ਹੜ੍ਹਾਂ ਦੇ ਵਿੱਚ ਉਹ ਅਹਿਮ ਭੂਮਿਕਾ ਨਿਭਾਉਂਦੇ ਨਜ਼ਰ ਆਏ, ਖਾਸ ਕਰਕੇ ਆਪਣੇ ਹਲਕੇ ਅਜਨਾਲੇ ਜਾਂ ਉਸ ਦੇ ਆਸ-ਪਾਸ ਦੇ ਪ੍ਰਭਾਵਿਤ ਇਲਾਕਿਆਂ ਦੇ ਵਿੱਚ, ਕਿਉਂਕਿ ਉਹਨਾਂ ਦਾ ਹਲਕਾ ਰਾਵੀ ਦੇ ਕੰਢੇ ਦੇ ਉੱਤੇ ਹੈ। ਉਹਨਾਂ ਦੇ ਹਲਕੇ 'ਚ ਵੀ ਬਹੁਤ ਨੁਕਸਾਨ ਹੋਇਆ। ਉਹ ਪਹਿਲੇ ਦਿਨ ਤੋਂ ਲੈ ਕੇ ਆਖਰੀ ਦਿਨਾਂ ਤੱਕ ਗਰਾਊਂਡ ਦੇ ਵਿੱਚ ਰਹੇ। ਸਰਕਾਰ ਦੀਆਂ ਨੀਤੀਆਂ ਨੂੰ ਡਿਫੈਂਡ ਕਰਨ ਦੇ ਲਈ ਕੁਲਦੀਪ ਸਿੰਘ ਧਾਲੀਵਾਲ ਮੂਹਰੇ ਹੋ ਕੇ ਲੜਦੇ ਨੇ। ਵਿਧਾਨ ਸਭਾ ਦੇ ਵਿੱਚ ਵੀ ਵਿਰੋਧੀਆਂ ਨਾਲ ਪੰਗੇ ਲੈਣੋਂ ਨਹੀਂ ਹਟਦੇ, ਹਾਲਾਂਕਿ ਉਹਨਾਂ ਦਾ ਕਈ ਵਾਰ ਮਜ਼ਾਕ ਉਡਾਇਆ ਜਾਂਦਾ। ਪਿਛਲੀ ਵਾਰ ਉਹਨਾਂ ਨੇ ਕਿਹਾ ਸੀ ਕਿ ਇਹ ਸਾਡਾ ਮਖੌਲ ਉਡਾਉਂਦੇ ਨੇ। ਕੁਲਦੀਪ ਸਿੰਘ ਧਾਲੀਵਾਲ ਦੇਖਦੇ ਹਾਂ ਕਿ ਹੁਣ ਆਮ ਆਦਮੀ ਪਾਰਟੀ ਦੀ ਲਾਈਨ ਨੂੰ ਕਿੰਨਾ ਕੁ ਟੋਅ ਕਰ ਪਾਉਂਦੇ ਆ, ਕਿੱਥੇ ਕੁ ਤੱਕ ਲਿਜਾ ਪਾਉਂਦੇ ਆ। ਅੱਜ ਜਿਵੇਂ ਹੀ ਤਰਨਤਾਰਨ ਦੀ ਚੋਣ ਜਿੱਤੀ ਆਮ ਆਦਮੀ ਪਾਰਟੀ ਨੇ, ਇਹ ਹੁਕਮ ਦੇ ਕਈ ਸਿਆਸੀ ਮਾਇਨੇ ਵੀ ਨੇ ਕਿ ਕੁਲਦੀਪ ਸਿੰਘ ਧਾਲੀਵਾਲ ਨੂੰ ਇੱਕ ਵੱਡੇ ਅਹੁਦੇ ਦੇ ਨਾਲ ਨਵਾਜਿਆ ਗਿਆ ਹੈ, ਇੱਕ ਵੱਡਾ ਅਹੁਦਾ ਦਿੱਤਾ ਗਿਆ। ਇਹਦੇ ਆਪਣੇ ਅਰਥ ਹੈ ਜਿਹੜੇ ਉਹ ਨਿਕਲ ਸਕਦੇ ਹੈ, ਕੱਢੇ ਜਾਣੇ ਵੀ ਚਾਹੀਦੇ ਹੈ ਕਿ ਆਖਿਰਕਾਰ ਆਮ ਆਦਮੀ ਪਾਰਟੀ ਨੇ ਜਿਹੜਾ ਐਨ ਮੌਕੇ ਦੇ ਉੱਤੇ ਇਹ ਨਿਯੁਕਤੀ ਕਿਉਂ ਕੀਤੀ ਹੈ, ਕੀ ਲੋੜ ਸੀ। ਇਸ ਤੋਂ ਪਹਿਲਾਂ ਮਾਲਵਿੰਦਰ ਕੰਗ ਸਣੇ ਮੀਤ ਹੇਅਰ, ਨੀਲ ਗਰਗ, ਬਹੁਤ ਸਾਰੇ ਬੁਲਾਰੇ ਆਮ ਆਦਮੀ ਪਾਰਟੀ ਦੇ ਕੋਲ ਹੈ ਨੇ, ਤਾਂ ਕੁਲਦੀਪ ਸਿੰਘ ਧਾਲੀਵਾਲ ਦੀ ਲੋੜ ਕਿਉਂ ਪਈ ਜਾਂ ਕੁਲਦੀਪ ਸਿੰਘ ਧਾਲੀਵਾਲ ਨੂੰ ਮੰਤਰੀ ਦੇ ਅਹੁਦੇ ਤੋਂ ਹਟਾਏ ਜਾਣ ਤੋਂ ਬਾਅਦ ਅਕੋਮੋਡੇਟ ਕਰਨ ਦੀ ਜਿਹੜੀ ਹੈ, ਉਹਨਾਂ ਨੂੰ ਸੈੱਟ ਕਰਨ ਦੀ ਜਿਹੜੀ ਹੈ ਕਵਾਇਦ ਦੇ ਵਜੋਂ ਇਸ ਨੂੰ ਵੇਖਿਆ ਜਾਵੇ।